ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਮਨਿਕਾ ਵਿਸ਼ਵਕਰਮਾ ਬਣੀ Miss Universe India 2025। ਉਸ ਦੇ ਵੱਲੋਂ ਇਹ ਖਿਤਾਬ ਆਪਣੇ ਨਾਮ ਕਰ ਲਿਆ ਗਿਆ ਤੇ ਉਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਰਾਜਸਥਾਨ ਦੀ ਮਨਿਕਾ ਵਿਸ਼ਵਕਰਮਾ ਨੇ Miss Universe India 2025 ਦਾ ਖਿਤਾਬ ਜਿੱਤ ਲਿਆ। ਜੈਪੁਰ ਦੇ ਵਿੱਚ ਹੋਏ ਸੁੰਦਰਤਾ ਮੁਕਾਬਲੇ ਵਿੱਚ Miss Universe India 2024 ਰੀਆ ਸਿੰਘਾ ਨੇ ਮਨਿਕਾ ਨੂੰ ਤਾਜ ਪਹਿਨਾਇਆ। ਇਸ ਸੁੰਦਰਤਾ ਮੁਕਾਬਲੇ ਦੇ ਫਾਈਨਲ ਦੇ ਵਿੱਚ ਪਹਿਲੀ ਰਨਰ ਅਪ ਤਾਨੀਆ ਸ਼ਰਮਾ ਰਹੀ, ਜਦੋਂ ਕਿ ਦੂਜੀ ਰਨਰ ਅਪ ਮਹਿਕ ਢੀਂਗਰਾ, ਤੀਜੀ ਰਨਰ ਅਪ ਅਮੀਸ਼ੀ ਕੌਸ਼ਿਕ ਅਤੇ ਚੌਥੀ ਰਨਰ ਅਪ ਸਾਰੰਗਥਮ ਨਿਰੂਪਮਾ ਰਹੀ। ਇਸ ਵਕਾਰੀ ਖਿਤਾਬ ਦੇ ਲਈ ਮੁਕਾਬਲੇ ਵਿੱਚ ਦੇਸ਼ ਭਰ ਤੋਂ 48 ਫਾਈਨਲਿਸਟ ਜੈਪੁਰ ਆਏ ਸਨ। ਮਨਿਕਾ ਵਿਸ਼ਵਕਰਮਾ ਹੁਣ 21 ਨਵੰਬਰ 2025 ਨੂੰ ਥਾਈਲੈਂਡ ਦੇ ਨੌਨਥਾਬੁਰੀ ਦੇ ਇੰਪੈਕਟ ਚੈਲੰਜਰ ਹਾਲ ਦੇ ਵਿੱਚ ਹੋਣ ਵਾਲੇ ਮਿਸ ਯੂਨੀਵਰਸ 2025 ਮੁਕਾਬਲੇ ਵਿੱਚ ਭਾਰਤ ਦੀ ਨੁਮਾਇੰਦਗੀ ਕਰੇਗੀ। ਅੰਤਿਮ ਰਾਊਂਡ ਦੇ ਵਿੱਚ ਮਨਿਕਾ ਨੂੰ ਇੱਕ ਸਵਾਲ ਪੁੱਛਿਆ ਗਿਆ, ਜੇਕਰ ਤੁਹਾਨੂੰ ਔਰਤਾਂ ਦੀ ਸਿੱਖਿਆ ਜਾਂ ਗਰੀਬ ਪਰਿਵਾਰਾਂ ਨੂੰ ਵਿੱਤੀ ਮਦਦ ਵਿੱਚੋਂ ਇੱਕ ਦੀ ਚੋਣ ਕਰਨੀ ਪਵੇ ਤਾਂ ਤੁਸੀਂ ਕਿਸ ਨੂੰ ਚੁਣੋਗੇ ਅਤੇ ਕਿਉਂ? ਮਨਿਕਾ ਨੇ ਬਹੁਤ ਸੋਚ ਸਮਝ ਕੇ ਜਵਾਬ ਦਿੱਤਾ। ਉਸਨੇ ਕਿਹਾ ਕਿ ਇਹ ਸਿੱਕੇ ਦੇ ਅੰਤਿਮ ਰਾਊਂਡ ਦੇ ਵਿੱਚ ਮਨਿਕਾ ਨੂੰ ਇੱਕ ਸਵਾਲ ਪੁੱਛਿਆ ਗਿਆ, ਜੇਕਰ ਤੁਹਾਨੂੰ ਔਰਤਾਂ ਦੀ ਸਿੱਖਿਆ ਜਾਂ ਗਰੀਬ ਪਰਿਵਾਰਾਂ ਨੂੰ ਵਿੱਤੀ ਮਦਦ ਦੇ ਵਿੱਚੋਂ ਇੱਕ ਦੀ ਚੋਣ ਕਰਨੀ ਪਵੇ ਤਾਂ ਤੁਸੀਂ ਕਿਸ ਨੂੰ ਚੁਣੋਗੇ ਅਤੇ ਕਿਉਂ? ਮਨਿਕਾ ਨੇ ਬਹੁਤ ਸੋਚ ਸਮਝ ਕੇ ਜਵਾਬ ਦਿੱਤਾ। ਉਸਨੇ ਕਿਹਾ ਕਿ ਇਹ ਸਿੱਕੇ ਦੇ ਦੋ ਪਹਿਲੂ ਹਨ। ਜਦੋਂ ਔਰਤਾਂ ਸਿੱਖਿਆ ਤੋਂ ਵਾਂਝੀਆਂ ਰਹਿੰਦੀਆਂ ਹਨ ਤਾਂ ਇਹ ਗਰੀਬੀ ਦਾ ਕਾਰਨ ਬਣਦਾ ਹੈ। ਜੇ ਮੈਨੂੰ ਚੋਣ ਕਰਨੀ ਪਵੇ ਤਾਂ ਮੈਂ ਔਰਤਾਂ ਦੀ ਸਿੱਖਿਆ ਨੂੰ ਤਰਜੀਹ ਦੇਵਾਂਗੀ, ਕਿਉਂਕਿ ਸਿੱਖਿਆ ਸਿਰਫ ਇੱਕ ਔਰਤ ਦਾ ਹੀ ਨਹੀਂ ਸਗੋਂ ਪੂਰੇ ਸਮਾਜ ਅਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਬਦਲ ਸਕਦੀ ਹੈ। ਮਨਿਕਾ ਨੇ ਅੱਗੇ ਕਿਹਾ, ਵਿੱਤੀ ਮਦਦ ਥੋੜੇ ਸਮੇਂ ਲਈ ਲਾਭਦਾਇਕ ਹੁੰਦੀ ਹੈ, ਪਰ ਸਿੱਖਿਆ ਜੀਵਨ ਭਰ ਦਾ ਹੱਲ ਹੈ। ਇਸ ਸ਼ਾਨਦਾਰ ਸੋਚ ਅਤੇ ਆਤਮ ਵਿਸ਼ਵਾਸ ਨੇ ਉਸ ਨੂੰ ਜੇਤੂ ਬਣਾਇਆ ਤੇ ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜੋ ਕਿ ਤੁਸੀਂ ਇਸ ਵੇਲੇ ਸਕਰੀਨ ਤੇ ਵੀ ਦੇਖ ਸਕਦੇ ਹੋ।